ਪ੍ਰਸਿੱਧ ਆਰਤੀ omjaijagdishhare ਦੇ ਰਚਨਾਕਾਰ ਪੰਡਿਤ ਸ਼ਰਧਾ ਰਾਮ ਫਿਲੌਰੀ ਦਾ ਜਨਮ ਦਿਹਾੜਾ 29 ਸਤੰਬਰ ਨੂੰ Ludhiana ਵਿਖੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਸਬੰਧੀ ਮੀਟਿੰਗ ਅੱਜ ਸਥਾਨਕ ਸਰਕਟ ਹਾਊਸ ਵਿਖੇ ਹੋਈ। ਸੁਣੋ ਕੀ ਕਹਿਣਾ ਹੈ ਪ੍ਰਬੰਧਕਾਂ ਦਾ।
ਅੱਜ Pandit Sharda Ram Phillauri Memorial Welfare Society Punjab ਦੀ ਮੀਟਿੰਗ ਸਰਕਟ ਹਾਊਸ Ludhiana ਵਿਖੇ ਹੋਈ ਹੈ। ਇਸ ਵਿੱਚ ਜਿੱਥੇ 29 ਤਾਰੀਖ ਨੂੰ ਸਰਾਭਾ ਨਗਰ ਮੰਦਿਰ ਦੇ ਵਿੱਚ ਪੰਡਿਤ ਜੀ ਦਾ 187ਵਾਂ ਜਨਮ ਉਤਸਵ ਮਨਾਉਣ ਸੰਬੰਧੀ ਵਿਚਾਰਾਂ ਹੋਈਆਂ ਨੇ, ਕਿਉਂਕਿ ਪੰਡਿਤ ਜੀ ਦੇ ਜੀਵਨ ਬਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਹਰਮਹਿੰਦਰ ਸਿੰਘ ਬੇਦੀ, ਜਿਹੜੇ ਚਾਂਸਲਰ ਵੀ ਰਹੇ, ਪ੍ਰੋਫੈਸਰ ਤੇ ਹਿੰਦੀ ਵਿਭਾਗ ਦੇ ਅੰਮ੍ਰਿਤਸਰ ਯੂਨੀਵਰਸਿਟੀ ਦੇ ਹੈੱਡ ਰਹੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਤੇ ਉਹ ਆਏ, ਉਹਨਾਂ ਨੇ ਉਹਨਾਂ ਦੇ ਜੀਵਨ ਤੇ ਚਾਨਣਾ ਪਾਇਆ। ਕਿਉਂਕਿ ਪੰਡਿਤ ਸ਼ਰਧਾ ਰਾਮ ਫਿਲੌਰੀ, ਜਿੱਥੇ ਉਹਨਾਂ ਨੇ omjaijagdishhare, ਸਵਾਮੀ ਜੈ ਜਗਦੀਸ਼ ਹਰੇ ਆਰਤੀ ਲਿਖੀ ਹੈ, ਉਸ ਦੇ ਨਾਲ ਨਾਲ ਇੱਕ ਉਹ ਦੇਸ਼ ਭਗਤ ਸਨ, ਸੁਤੰਤਰਤਾ ਸੰਗਰਾਮੀ ਸਨ, ਵਿਦਵਾਨ ਸਨ, ਉੱਘੇ ਲੇਖਕ ਸਨ, ਜਿਨ੍ਹਾਂ ਨੇ ਜਿਹੜੀਆਂ ਪੁਸਤਕਾਂ ਲਿਖੀਆਂ, ਜਿੱਥੇ ਉਹਨਾਂ ਨੇ ਇਸਤਰੀ ਜਾਤੀ ਦੇ ਲਈ ਵੱਡਾ ਰੋਲ ਅਦਾ ਕੀਤਾ, ਉੱਥੇ ਉਹਨਾਂ ਨੇ ਭਾਗਿਆਵਤੀ ਨਾਵਲ ਜਿਹੜਾ ਲਿਖ ਕੇ, ਜਿਹੜਾ ਕਿ ਮੈਂ ਸਮਝਦਾ ਅੱਜ ਦੇ ਸਮੇਂ ਦੀ ਲੋੜ ਹੈ।
ਮੇਰਾ ਨਾਮ ਪ੍ਰੋਫੈਸਰ ਸਤੀਸ਼ ਸ਼ਰਮਾ ਹੈ ਅਤੇ ਜਿੱਦਾਂ ਬਾਬਾ ਜੀ ਨੇ ਦੱਸਿਆ ਹੈਗਾ ਕਿ 29 ਤਰੀਕ ਨੂੰ ਅਸੀਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਜਨਮ ਦਿਨ ਮਨਾਉਣਾ ਹੈ ਔਰ ਇਸ ਮੌਕੇ ਤੇ ਮੈਂ ਤੁਹਾਡੇ ਚੈਨਲਸ ਦੇ ਜ਼ਰੀਏ ਸਾਰੇ ਆਪਣੇ ਸ਼ਹਿਰ ਦੇ ਨਿਵਾਸੀਆਂ ਨੂੰ ਪ੍ਰਾਰਥਨਾ ਕਰਦਾ ਵਾਂ ਕਿ ਵੱਡੀ ਗਿਣਤੀ ਦੇ ਵਿੱਚ ਇਸ ਸਮਾਗਮ ਦੇ ਵਿੱਚ ਆਉਣ ਔਰ ਲਾਭ ਉਠਾਉਣ, ਕਿਉਂਕਿ ਜਿੱਦਾਂ ਬਾਬਾ ਜੀ ਨੇ ਦੱਸਿਆ ਹੈਗਾ ਕਿ ਅੱਜ ਵੀ ਸਾਡੇ ਸਮਾਜ ਦੇ ਵਿੱਚ ਪੇਸ਼ੈਂਸ ਜਿਹੜੀ ਹੈ, ਲੋਕਾਂ ਦਾ ਰਹਿਣ ਸਹਿਣ ਹੈ, ਉਸ ਦੇ ਵਿੱਚ ਸਾਡੇ ਧਰਮ ਦਾ ਪ੍ਰਭਾਵ ਜਿਹੜਾ ਹੈਗਾ ਉਹ ਘੱਟ ਰਿਹਾ ਹੈਗਾ, ਉਹ ਵਧਣਾ ਚਾਹੀਦਾ ਹੈਗਾ ਵਾ। ਸਾਡੇ ਨੌਜਵਾਨ ਜਿਹੜੇ ਬੱਚੇ ਨੇ, ਉਹਨਾਂ ਨੂੰ ਇੱਕ ਹੋਰ ਜਿਹੜੀ ਹੈ ਸੇਧ ਦਿੱਤੀ ਜਾਣੀ ਚਾਹੀਦੀ ਹੈ ਔਰ ਖਾਸ ਕਰਕੇ ਪੰਡਿਤ ਜੀ ਦਾ ਜਿਹੜਾ ਕੰਮ ਹੈ ਉਹ ਬਹੁਤ ਹੀ ਵੱਡੇ ਤਰੀਕੇ ਦੇ ਨਾਲ ਇਹ ਜਨਮ ਦਿਨ ਮਨਾ ਕੇ ਅਸੀਂ ਲੋਕਾਂ ਨੂੰ ਪ੍ਰੇਰਿਤ ਕਰ ਸਕਾਂਗੇ, ਨੌਜਵਾਨਾਂ ਨੂੰ ਸੰਦੇਸ਼ ਦੇ ਸਕਾਂਗੇ ਕਿ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲ ਕੇ ਅਸੀਂ ਇੱਕ ਨਵੇਂ ਸਮਾਜ ਦਾ ਨੀਂਹ ਰੱਖ ਸਕੀਏ, ਜਿਸ ਦੇ ਵਿੱਚ ਧਰਮ ਦਾ ਔਰ ਸਾਦਗੀ ਦਾ ਬੋਲਬਾਲਾ ਹੋਵੇ। ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਦੀਪ ਹੈ ਜੀ, ਨਵਦੀਪ ਵਰਮਾ ਜੀ। ਹਾਂਜੀ, ਕਹਿਣਾ ਚਾਹੋਗੇ ਜਿਹੜਾ ਅੱਜ panditshardharamphillauri ਜੀ ਦਾ ਤੁਹਾਨੂੰ ਜਿੱਦਾਂ ਪਤਾ ਹੀ ਹੈ, ਅਸੀਂ ਹਰ ਸਾਲ ਉਹਨਾਂ ਦਾ ਜਨਮ ਉਤਸਵ ਮਨਾਉਂਦੇ ਹਾਂ ਅਤੇ ਮੇਰੇ ਤੋਂ ਪਹਿਲਾਂ ਬਰੀਫ ਦੇ ਵਿੱਚ ਬਾਬਾ ਜੀ ਨੇ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਅਤੇ ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ 29 ਸਤੰਬਰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਜਨਮ ਉਤਸਵ ਅਸੀਂ ਨਵਦੁਰਗਾ ਮੰਦਿਰ ਸਰਾਭਾ ਨਗਰ ਵਿੱਚ ਮਨਾ ਰਹੇ ਹਾਂ ਅਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਆਓ ਅਤੇ ਜੋ ਮਹਾਨ ਸ਼ਖਸੀਅਤਾਂ ਉੱਥੇ ਆ ਰਹੀਆਂ ਨੇ ਉਹਨਾਂ ਨੂੰ ਸੁਣੋ ਅਤੇ ਪੰਡਿਤ ਜੀ ਦੇ ਵੱਲੋਂ ਲਿਖੀਆਂ ਗਈਆਂ ਕਿਤਾਬਾਂ ਅਤੇ ਆਰਤੀ ਦੇ ਨਾਲ ਨਾਲ ਹੋਰ ਵੀ ਉਹਨਾਂ ਦੀਆਂ ਸਿੱਖਿਆਵਾਂ ਜੋ ਦਿੱਤੀਆਂ ਨੇ, ਉਹ ਆਪਾਂ ਸਾਰੇ ਵਿਚਾਰ ਸਾਂਝੇ ਕਰਾਂਗੇ। ਉੱਥੇ ਪਹੁੰਚੋ ਨਵਦੁਰਗਾ ਮੰਦਿਰ 29 ਸਤੰਬਰ ਸਰਾਭਾ ਨਗਰ। ਬਹੁਤ ਬਹੁਤ ਧੰਨਵਾਦ।